ਪਹਿਲਗਾਮ ਘਟਨਾ ਦੀ।
ਪਹਿਲਗਾਮ ਦੇ ਦੋਸ਼ੀਆਂ ਨੂੰ ਫਾਹੇ ਲਾਓ। ਨਾਕੀਆਂ ਜੰਗੀ ਚਾਲਾਂ ਤੋਂ ਬਾਜ਼ ਆਓ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਪਹਿਲਗਾਮ ਘਟਨਾ ਦੀ ਉੱਚ ਪੱਧਰੀ ਜਾਂਚ ਕਰਾਓ।
ਹਰ ਨਸ਼ਾ ਕਤਲ ਹੋ ਰਹੇ, ਕਿਹੜੇ ਕੰਮ ਕਾਨੂੰਨੀ?
ਭਾਰਤ ਤੇ ਪਾਕਿਸਤਾਨ ਦੀ ਫੁੱਟੜ ਸਰਕਾਰ ਮੁਰਦਾਬਾਦ।
ਮੇਰਾ ਨਾਮ ਜਰਨੈਲ ਸਿੰਘ ਬਦਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜੀ। ਪਿਛਲੇ ਦਿਨਾਂ ਦੇ ਵਿੱਚ ਸਰਕਾਰਾਂ ਵੱਲੋਂ ਆਪਦੀ ਲੁੱਟ ਵਧਾਉਣ ਵਾਸਤੇ ਪਹਿਲਗਾਮ ਦੇ ਵਿੱਚ ਨਿਰਦੋਸ਼ੀ ਸੈਲਾਨੀ ਮਰਵਾਏ ਗਏ ਹੈ, ਕਿਉਂਕਿ ਜਿਹੜੀਆਂ ਸਰਕਾਰਾਂ ਇਹ ਜਦੋਂ ਕੋਈ ਨੀਤੀ ਲਾਗੂ ਕਰਨੀ ਹੋਵੇ, ਕੋਈ ਨਾ ਕੋਈ ਇਹ ਕਾਰਾ ਵਰਤਾਉਂਦੀਆਂ ਨੇਗੀਆਂ। ਜਿਹੜੇ ਲੋਕਾਂ ਦਾ ਜਿਹੜੇ ਨਿਗਾਹ ਹੈਗੀ, ਲੋਕਾਂ ਦੇ ਦਿਮਾਗ ਹੈ, ਉਹ ਪਾਸੇ ਘੁਮਾਉਣ ਵਾਸਤੇ ਟਰੰਪ ਆਇਆ ਸੀਗਾ, ਉਹਦੇ ਨਾਲ ਜੋ ਆਪਣੇ ਸਮਝੌਤੇ ਹੋਏ ਹੈ, ਉਹਨਾਂ ਨੂੰ ਲਾਗੂ ਕਰਨ ਵਾਸਤੇ ਇਹ ਜਿਹੜਾ ਕਾਰਾ ਵਰਤਾਇਆ, ਅਸੀਂ ਇਹ ਨਿੰਦਣਯੋਗ ਹੈ, ਇਹ ਲੋਕਾਂ ਦੀ ਲੁੱਟ ਹੈ। ਅਸੀਂ ਲੋਕਾਂ ਇਹ ਕਹਿੰਦੇ ਆ ਵੀ ਲੋਕਾਂ ਨੂੰ ਇਕੱਠੇ ਕਰਕੇ ਦੋਨੇ ਦੇਸ਼ਾਂ ਵਿੱਚ ਸ਼ਾਂਤੀ ਹੋਵੇ, ਨਿਹੱਥੇ ਲੋਕ ਨਾ ਮਰਵਾਏ ਜਾਣ, ਕਿਉਂਕਿ ਜਿਹੜੇ ਪਾਕਿਸਤਾਨ ਦੇ ਫੌਜੀ ਆ ਉਹ ਵੀ ਸਾਡੇ ਆ, ਜਿਹੜੇ ਪੰਜਾਬ ਦੇ ਫੌਜੀ ਆ ਉਹ ਵੀ ਸਾਡੇ ਹੈਗੇ। ਅਸੀਂ ਇਹ ਭਾਈ ਮਾਰ ਜੰਗ ਅਮਨ ਸ਼ਾਂਤੀ ਰੱਖਣ ਵਾਸਤੇ ਅੱਜ ਬਰਨਾਲੇ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਜਥੇਬੰਦੀਆਂ ਵੱਲੋਂ ਦਾਣਾ ਮੰਡੀ ਵਿੱਚ ਇਕੱਠ ਕਰਕੇ ਸ਼ਾਂਤੀ ਮਾਰਚ ਕੀਤਾ ਜਾਵੇਗਾ। ਦਾਣਾ ਮੰਡੀ ਚੋਂ ਰੇਲਵੇ ਸਟੇਸ਼ਨ ਸ਼ਾਂਤੀ ਮਾਰਚ ਕੀਤਾ ਜਾਵੇਗਾ।
ਕੁਲਵੰਤ ਸਿੰਘ ਜੀ ਮਾਨ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਡਕੌਂਦਾ ਜੀ, ਧਨੇਰ। ਤੇ ਅੱਜ ਜੋ ਹਨੱਕੀ ਜੰਗ ਦੇਸ਼ ਦੇ ਵਿੱਚ ਚੱਲੀ ਆ, ਦੋਨੇ ਦੇਸ਼ਾਂ ਦੇ ਵਿੱਚ, ਇਹਦੇ ਸੰਬੰਧ ਵਿੱਚ ਅੱਜ ਅਮਨ ਸ਼ਾਂਤੀ, ਜਿਹੜੇ ਲੋਕ ਬੇਸ਼ੱਕ ਇੱਥੋਂ ਵਪਾਰ ਕਰਦੇ ਆ, ਚਾਹੇ ਉਹ ਆੜ੍ਹਤ ਕਰਦੇ ਆ, ਚਾਹੇ ਕੋਈ ਕਾਰੋਬਾਰ ਆ ਜਾਂ ਕਿਸਾਨ ਆ ਜਾਂ ਮਜ਼ਦੂਰ ਆ ਜਾਂ ਰੇਹੜੀ ਫੜ੍ਹੀ ਵਾਲੇ ਆ, ਤੇ ਬੇਸ਼ੱਕ ਫੌਜਾਂ ਵੀ ਉਹ ਕਿਉਂ ਨਾ ਹੋਣ, ਜਿਹੜੇ ਲੋਕ ਦੇਸ਼ ਦੇ ਉਹ ਅਮਨ ਸ਼ਾਂਤੀ ਚਾਹੁੰਦੇ ਆ। ਇਸ ਕਰਕੇ ਉਸ ਅਮਨ ਸ਼ਾਂਤੀ ਨੂੰ ਬਹਾਲ ਰੱਖਣ ਵਾਸਤੇ ਤੇ ਲੋਕਾਂ ਦੇ ਵਿੱਚ ਇਹ ਗੱਲ ਲੈ ਕੇ ਜਾਣ ਵਾਸਤੇ ਵੀ ਜਿਹੜੇ ਮੁੱਠੀ ਭਰ ਲੋਕ ਜਿਨ੍ਹਾਂ ਨੇ ਆਪਣਾ ਤੋਰੀ ਫੁਲਕਾ ਚਲਾਉਣਾ ਗਾ, ਉਹ ਇਹੋ ਜਿਹੀਆਂ ਪਹਿਲਗਾਮ ਵਰਗੀਆਂ ਘਟਨਾ ਨੂੰ ਇੱਥੇ ਅੰਜਾਮ ਦੇ ਕੇ ਤੇ ਜਿਹੜੇ ਵੱਡੇ ਵੱਡੇ, ਮਤਲਬ ਲੋਕਾਂ ਦਾ ਜਿਹੜਾ ਧਿਆਨ ਆ ਅਸਲੀ ਮੁੱਦਿਆਂ ਤੋਂ ਭਟਕਾ ਕੇ ਉਧਰ ਨੂੰ ਖਿੱਚਣ ਵਾਸਤੇ ਵੀ ਜੇ ਲੋਕ ਸ਼ਾਂਤ ਰਹੇ ਤਾਂ ਲੋਕ ਇਕੱਠੇ ਹੋ ਕੇ ਆਪਾਂ ਤੋਂ ਆਪਣੇ ਹੱਕ ਮੰਗਣਗੇ। ਉਹ ਜਿਹੜਾ ਲੋਕਾਂ ਦਾ ਧਿਆਨ ਉਧਰ ਲਾ ਕੇ ਤੇ ਉਹ ਆਪਣੀਆਂ ਜਿਹੜੀਆਂ ਵੋਟ ਰਾਜ ਨੂੰ ਕਾਇਮ ਰੱਖਣ ਵਾਸਤੇ ਸਰਕਾਰਾਂ ਇਹੋ ਜਿਹਾ ਕੁਝ ਕਰਦੀਆਂ। ਤੇ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਪੂਰੇ ਭਾਰਤ ਵਿੱਚ ਜਿਹੜੇ ਅਮਨ ਸ਼ਾਂਤੀ ਜਿਹੜੇ ਮਾਰਚ ਉਹ ਕਸਬਿਆਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ, ਗਲੀ ਮੁਹੱਲਿਆਂ 'ਚ ਨੁੱਕੜ ਮੀਟਿੰਗਾਂ ਰਾਹੀਂ ਤੇ ਜਾਂ ਕੋਈ ਇਹੋ ਜਿਹੇ ਮੁਜ਼ਾਹਰੇ ਕਰਕੇ ਇਹ ਲੋਕਾਂ ਦੇ ਵਿੱਚ ਜਾਗਰਤ ਦੱਸਣ ਵਾਸਤੇ ਸੰਯੁਕਤ ਮੋਰਚੇ ਵੱਲੋਂ ਪੂਰਾ ਜਿਹੜਾ ਭਾਰਤ ਪੱਧਰਾ ਪ੍ਰੋਗਰਾਮ ਉਹ ਦਿੱਤਾ ਵਾ ਲੋਕਾਂ ਨੂੰ ਜਾਗਰਤ ਕਰਨ ਵਾਸਤੇ।
ਮੇਰਾ ਨਾਮ ਰਜਿੰਦਰ ਸਿੰਘ ਦਰਾਕਾ, ਕਨਵੀਨਰ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਬਰਨਾਲਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਦਾ ਪ੍ਰੋਟੈਸਟ ਤਾਂ ਕਰਿਆ ਗਿਆ ਕਿ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਸਰਮਾਏਦਾਰ ਤਾਕਤਾਂ ਕਿਸਾਨੀ ਤੋਂ ਕਿਸਾਨੀ ਜ਼ਮੀਨਾਂ ਖੋਹਣ ਤੇ ਲੱਗੇ ਹੋਏ ਨੇ, ਉੱਥੇ ਹੀ ਦੇਸ਼ ਦੇ ਵਿੱਚ ਆਪਦਾ ਵਪਾਰ ਵਧਾਉਣ ਦੇ ਲਈ, ਦੂਜੇ ਦੇਸ਼ਾਂ ਦੇ ਵਿੱਚ ਆਪਦੇ ਹਥਿਆਰ ਵੇਚਣ ਦੇ ਲਈ ਲੋਕਾਂ ਦੀਆਂ ਜਾਨਾਂ ਦੇ ਨਾਲ ਖੇਡ ਰਹੇ ਨੇ ਤੇ ਤਰ੍ਹਾਂ ਤਰ੍ਹਾਂ ਦੇ ਹਰੇਕ ਦਬਾਅ ਪਾ ਕੇ ਆਪਦਾ ਅੱਡੋ ਅੱਡ ਦੇਸ਼ਾਂ ਦੇ ਉੱਤੇ ਗਰੁੱਪ ਬਣਾ ਕੇ ਆਪਣੇ ਹਥਿਆਰ ਵੇਚਦੇ ਨੇ ਤੇ ਜੰਗ ਦੇ ਮਾਹੌਲ ਪੈਦਾ ਕਰਾਉਂਦੇ ਨੇ। ਜੰਗ ਦਾ ਮਾਹੌਲ ਪੈਦਾ ਹੋਣ ਦੇ ਨਾਲ ਮੰਨ ਲਓ ਜੇ ਭਾਰਤ ਤੇ ਪਾਕਿਸਤਾਨ ਦੀ ਜੰਗ ਹੁੰਦੀ ਹੈ ਤਾਂ ਖਾਸ ਕਰਕੇ ਦੋਨੇ ਹੀ ਪੰਜਾਬਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਜਿਹੜੀ ਇਹਦੀ ਮਾਰ ਹੈ ਬਾਰਡਰ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਰਮਾਏ ਵਪਾਰੀਆਂ ਨੂੰ ਝੱਲਣੀ ਪੈਂਦੀ ਹੈ। ਸਰਮਾਏਦਾਰੀ ਤਾਕਤਾਂ ਜਿਵੇਂ ਰਸ਼ੀਆ ਹੈ, ਚਾਹੇ ਅਮਰੀਕਾ ਹੈ, ਚਾਹੇ ਚਾਈਨਾ ਹੈ, ਚਾਹੇ ਕੋਈ ਹੋਰ ਨੇ, ਉਹ ਇਸ ਤੋਂ ਲਾਹਾ ਪ੍ਰਾਪਤ ਕਰਦੀਆਂ ਨੇ ਅਤੇ ਮਾੜੇ ਦੇਸ਼ਾਂ ਨੂੰ ਕਰਜ਼ੇ ਦਿੰਦੀਆਂ ਨੇ। ਉਸ ਕਰਜ਼ਿਆਂ ਦੇ ਆਧਾਰ ਤੇ ਇਹਨਾਂ ਨੂੰ ਜਿਹੜੇ ਆਪਣੇ ਹਥਿਆਰ ਸਪਲਾਈ ਕਰਦੀਆਂ ਨੇ, ਆਪਣੇ ਹਥਿਆਰਾਂ ਦਾ ਪ੍ਰੀਖਣ ਕਰਦੇ ਹੋਏ ਲੋਕਾਂ ਦੀ ਜਾਨ ਮਾਲ ਦਾ ਰਾਖੀ ਕਰਦੀਆਂ ਨੇ। ਅਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਉਹ ਜੰਗ ਕਰਾਉਣ ਵਾਲੀਆਂ ਹਾਕਮ ਜਮਾਤਾਂ ਨੂੰ ਅਤੇ ਨਾਲ ਹੀ ਇੱਥੋਂ ਦੀਆਂ ਸਰਕਾਰਾਂ ਨੂੰ ਕਿ ਜੰਗ ਦੇ ਮਾਹੌਲ ਨਹੀਂ ਹੋਣੇ ਚਾਹੀਦੇ, ਹਥਿਆਰਾਂ ਦੀ ਜਿਹੜੀ ਜਮ੍ਹਾਂਖੋਰੀ ਹੈ, ਜਮ੍ਹਾਂਬੰਦੀ ਹੈ, ਇਹ ਬੰਦ ਹੋਣੀ ਚਾਹੀਦੀ ਹੈ। ਕਿਰਤੀ, ਕਿਸਾਨ, ਵਪਾਰੀ, ਮਜ਼ਦੂਰ ਵਰਗ ਲੋਕਾਂ ਦਾ ਧਿਆਨ ਰੱਖ ਕੇ ਚੰਗੀਆਂ ਨੀਤੀਆਂ ਬਣਾਉਣੀਆਂ ਚਾਹੀਦੀਆਂ ਨੇ। ਜੰਗ ਮਾਰੂ ਨੀਤੀਆਂ ਨੂੰ ਬਿਲਕੁਲ ਖਤਮ ਕਰਨਾ ਚਾਹੀਦਾ ਹੈ, ਚਾਹੇ ਉਹ ਕਿਸੇ ਵੀ ਦੇਸ਼ ਦਾ ਹੈ। ਉਹਨਾਂ ਨੂੰ ਅਸੀਂ ਸੁਚੇਤ ਕਰਦੇ ਹਾਂ ਕਿ ਇਹ ਜਿਹੜੀਆਂ ਤੁਹਾਡੀਆਂ ਨੀਤੀਆਂ ਨੇ, ਇਹ ਗਲਤ ਨੇ, ਇਹਨਾਂ ਨੂੰ ਬੰਦ ਕਰੋ।